ਜੇ ਕੋ ਗੱਲ ਇਦਾਂ ਹੈ ਜਿਹੜੀ ਇਹਨਾਂ ਡੈਮੋਕ੍ਰੇਸੀ ਦੇ ਵਿੱਚ ਜਦੋਂ ਆਪਾਂ ਸਾਰੇ ਇਹ ਜਿਹੜੀ ਸਰਕਾਰ ਹੁੰਦੀ ਹੈ ਇਹ ਫੋਰ ਦੀ ਪੀਪਲ ਆਫ ਦੀ ਪੀਪਲ ਬਾਏ ਦੀ ਪੀਪਲ ਹੁੰਦੀ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਹੈ ਲੋਕ ਸਰਕਾਰ ਕਿਵੇਂ ਚੁਣਦੇ ਨੇ ਲੋਕੀ ਆਪਣਾ ਨੁਮਾਇੰਦਾ ਚੁਣਦੇ ਨੇ ਵੋਟ ਪਾ ਕੇ ਲੋਕਾਂ ਨੇ ਨਾਪੇ ਦੇ ਵਿੱਚ 2022 ਦੇ ਵਿੱਚ ਫਤਵਾ ਦੇ ਕੇ ਗੁਰਦੇਵ ਸਿੰਘ ਜੀ ਤੇ ਮਾਨ ਜੀ ਨੂੰ ਸਾਡੇ ਭਰਾ ਜਿਹੜੇ ਨਾਲ ਖੜੇ ਨੇ ਇਹਨਾਂ ਨੂੰ ਐਮਐਲਏ ਨਾਪਾ ਬਣਾਇਆ ਸੋ ਇਹਨਾਂ ਦਾ ਫਰਕ ਬਣਦਾ ਆਪਣੇ ਲੋਕਾਂ ਦੇ ਹੱਕਾਂ ਦੀ ਆਵਾਜ਼ ਦੇ ਲਈ ਜਿੱਥੇ ਕਿਤੇ ਇਹਨਾਂ ਨੂੰ ਕਮੀ ਲੱਗਦੀ ਹੈ ਜਾ ਕੇ ਦੇਖਣਾ ਚੈੱਕ ਕਰਨਾ ਤੇ ਉਹਦੇ ਬਾਰੇ ਉਹਦੇ ਵਿੱਚ ਸਾਡੇ ਨੋਟਿਸ ਚ ਗੱਲ ਆ। ਅੱਜ ਮੈਂ ਇੱਕ ਕੋਰੇ ਸਮਾਗਮ ਦੇ ਵਿੱਚ ਕਿਸੇ ਦਾ ਵਿਆਹ ਦਾ ਸਮਾਗਮ ਸਾਡੇ ਮੇਰੇ ਸਿਕਿਉਰਟੀ ਦੇ ਮੁੰਡਾ ਨਾਲ ਉੱਥੇ ਪਹੁੰਚਿਆ ਸੀਗਾ ਤਾਂ ਮੈਨੂੰ ਕੱਲ ਮੈਂ ਇਹਨਾਂ ਨੇ ਜਦੋਂ ਮੇਰੇ ਨਾਲ ਜ਼ਿਕਰ ਕੀਤਾ ਐਮਐਲਏ ਸਾਹਿਬ ਨੇ ਦੀ ਮਾਲੀ ਨੇ ਤੇ ਵੀ ਮੈਂ ਦਾ ਕਰਕੇ ਵੀਡੀਓ ਦਫਤਰ ਦੇ ਵਿੱਚ ਚੈਕਿੰਗ ਕਰਨ ਗਿਆ ਸੀ। ਤੇ ਉੱਥੇ ਮੈਂ ਪਾਇਆ ਕਿ ਕੰਸਰਨਡ ਜਿਹੜੇ ਆਫਸਰ ਸੀ ਉਹ ਆਪਣੀ ਸੀਟ ਤੇ ਬਿਰਾਜਮਾਨ ਇਮੀਡੀਏਟਲੀ ਜਿਵੇਂ ਇਹਨਾਂ ਨੇ ਮੇਰੇ ਨਾਲ ਜ਼ਿਕਰ ਕੀਤੀ ਆ ਅਸੀਂ ਸ਼ੋਕ ਕਾਉਂਟ ਕਰਤਾ ਉਹਨਾਂ ਨੂੰ ਉਹਨਾਂ ਨੂੰ ਇਸ ਚੀਜ਼ ਦਾ ਜਵਾਬ ਦੇਣਾ ਪਊਗਾ ਤੇ ਉਹ ਆਪਣੀ ਸੀਟ ਤੇ ਬਿਰਾਜਮਾਨ ਕਿਉਂ ਨਹੀਂ ਸੀ ਜੇ ਤਾਂ ਸ਼ੋਕ ਕਾਉਂਟ ਦੇ ਵਿੱਚ ਇਹ ਪਾਇਆ ਜਾਂਦਾ ਕਿ ਉਹਨਾਂ ਦੇ ਸੀਟ ਤੇ ਨਾ ਬਿਰਾਜਮਾਨ ਹੋਣ ਦਾ ਕੋਈ ਸਪੈਸੀਫਿਕਲ ਕਾਰਨ ਸੀ ਕੋਈ ਰੀਜ਼ਨ ਸੀ ਫਿਰ ਤਾਂ ਠੀਕ ਹੈ ਜੇਕਰ ਉਹਦੇ ਚ ਉਹ ਜੇ ਉਹਨਾਂ ਨੇ ਇਹ ਤੱਤ ਕੋਈ ਸਾਨੂੰ ਮਤਲਬ ਕਿ ਗਲਤ ਬਸੇ ਜਾ ਉਹਨਾਂ 'ਚ ਕੋਈ ਮਤਲਬ ਮੁੱਖਤਾ ਗੱਲ ਸਾਨੂੰ ਨਾ ਲੱਗੀ ਤਾਂ ਉਹਨਾਂ ਵਾਲੇ ਸਮੇਂ 'ਚ ਅਸੀਂ ਫਿਰ ਉਹਨਾਂ ਦੇ ਉੱਤੇ ਬਣਦੀ ਜਿਹੜੀ ਇਹ ਕਾਨੂੰਨੀ ਕਾਰਵਾਈ ਕਰਦੇ ਹਾਂ ਪ੍ਰੈਜ਼ੀਡੈਂਟ ਹੈ ਉਸ ਤੋਂ ਪਹਿਲਾਂ ਵੀ ਮਾਮਲਾ ਦਾ ਰਿਹਾ ਹੈ ਉੱਪਰ ਲੱਗਦੇ ਕਹਿੰਦੇ ਕਿ ਜਿਹੜੇ ਉਹਨਾਂ ਦੇ ਮਾਮਲੇ ਕਰਦੇ ਫਿਰ ਵੀ ਨਹੀਂ ਕਰਦੇ ਦੇਖੋ ਗੱਲ ਇਹਦਾ ਹੈ ਜਦੋਂ ਇਹ ਕੋਰਟ ਤੋਂ ਰੀਲੀਵ ਲੈ ਕੇ ਆ ਦਿੰਦੇ ਨੇ ਫਿਰ ਉਸ ਤੋਂ ਬਾਅਦ ਉਹ ਕੋਰਟ ਦੇ ਅੱਗੇ ਆ ਕੇ ਕਈ ਵਾਰ ਸਰਕਾਰਾਂ ਦੇ ਵੀ ਹੱਥ ਬੰਨੇ ਜਾਂਦੇ ਸੋ ਅਸੀਂ ਆਪਣੇ ਵੱਲੋਂ ਕਾਰਵਾਈ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਕੋਰਟਾਂ ਦੇ ਉੱਤੇ ਬੜਾ ਕੁਝ ਡਿਪੈਂਡ ਕਰਦਾ ਕਿ ਕੋਰਟ ਉਹਨੂੰ ਕਿਸ ਐਂਗਲ ਤੋਂ ਕਿਸ ਮਾਤੇ ਉਹਨਾਂ ਦੇਖਦੀ ਹੈ ਪਰ ਹਾਂ ਮੈਂ ਇੱਕ ਗੱਲ ਜਰੂਰ ਉਹ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਕਿਉਂਕਿ ਪੰਚਾਇਤੀ ਰਾਜ ਡਿਪਾਰਟਮੈਂਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ ਮੈਨੂੰ ਦਿੱਤਾ ਸੋ ਇਸ ਕਰਕੇ ਮੈਂ ਉਹ ਉਹ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਸਾਰੇ ਅਫਸਰਾਂ ਨੂੰ ਕਿ ਤੁਸੀਂ ਸਰਕਾਰ ਦਾ 파ਟ ਹੋ ਆਪਣੀ ਜ਼ਿੰਮੇਵਾਰੀ ਨੂੰ ਆਪਾਂ ਨੂੰ ਸਾਰਿਆਂ ਨੂੰ ਸਮਝਣਾ ਪਊਗਾ ਜੇ ਆਪਾਂ ਲੋਕਾਂ ਦੇ ਲੋਕਾਂ ਦੇ ਵਿੱਚ ਪ੍ਰੋਪਰ ਇੱਕ ਚੰਗਾ ਜਾਨੀ ਕਿ ਮੈਸੇਜ ਦੇ ਤੋ ਜਿਹੜੇ ਬੰਦੇ ਆਪਣੇ ਟਾਈਮ 'ਚ ਡਿਊਟੀ ਤੇ ਨਹੀਂ ਜਾਂਦੇ ਟਾਈਮ 'ਚ ਡਿਊਟੀ ਤੇ ਜਾਣ ਜਿਹੜੇ ਉੱਥੇ ਬੈਦੇ ਨਹੀਂ ਉੱਥੇ ਬੈਠਣ ਜਿਨ੍ਹਾਂ ਕੋ ਬਾਧੂ ਚਾਰਜ ਵੀ ਨਹੀਂ ਮੰਨ ਲਓ ਕਿਸੇ ਅਫਸਰ ਕੋ ਦੋ ਦੋ ਇੱਕ ਤੰਤਨ ਬਾਧੂ ਚਾਰਜ ਵੀ ਨਹੀਂ ਉਹ ਆਪਣੇ ਦਿਨ ਨਿਸ਼ਚਿਤ ਕਰ ਲੈਣ ਜਦੋਂ ਵੰਡ ਲੈਣ ਵੀ ਕਿਹੜੇ ਦਿਨ ਕਿੱਥੇ ਬੈਣਾ ਕਿਹੜੇ ਦਿਨ ਕਿੱਥੇ ਬੈਣਾ ਮਤਲਬ ਕਿ ਉਹਦੀ ਕਿਸੇ ਆੜ ਦੇ ਵਿੱਚ ਵੀ ਅੱਜ ਕਿਤੇ ਹੋਰ ਜਾਵੇ ਅੱਜ ਉਹਦੀ ਆੜ ਦੇ ਵਿੱਚ ਜਾਨੀ ਕਿ ਗੁਪਤ ਬੇਰੋਜ਼ਗਾਰੀ ਨਾ ਕਰਨ ਮਤਲਬ ਆਪਣੇ ਜਿਹੜਾ ਉਹਨਾਂ ਦਾ ਜਾਨੀ ਕਹਿਣ ਦਾ ਭਾਵ ਜਿਹੜੀ ਉਹਨਾਂ ਦੀ ਡਿਊਟੀ ਆ ਉਹਨੂੰ ਜਸਟੀਫਾਈ ਕਰੇ ਅਮਰੀਕਾ ਦਾ ਜਿਹੜਾ ਜੀ ਬਾਤ ਚ ਹੋਈਆਂ ਰਿਪੋਰਟ ਦਿੱਤੀਆਂ ਕਿਤਾ ਦੇ ਉਹ ਜਿਹੜੇ ਮਾਈ ਲਾਈਨ ਤੇ ਮਾਈ ਲਾਈਨ ਆਪੇ ਹੋ ਰਿਹਾ ਦੇਖੋ ਇਹ ਮਾਪਿਓ ਬਹੁਤ ਪੈਸੇ ਖਰਚ ਕੇ ਵਿਚਾਰੇ ਕਿਹੜੇ ਕਿਹੜੇ ਹੱਦੀ ਹੋ ਕੇ ਆਪਣੇ ਬੱਚਿਆਂ ਨੂੰ ਉਹਨਾਂ ਨੇ ਕੱਢਿਆ ਅੱਜ ਇੱਕ ਇੰਟਰਵਿਊ ਦੇਖ ਲਿਆ ਚਿੱਪ ਕੋਲ ਦੀ ਉਹਦੇ ਕੋਈ ਇਹੀ ਕਹਿ ਰਿਹਾ ਸੀ ਕਿ ਮੈਂ 15 ਦਿਨ ਪਹਿਲਾਂ 20 ਦਿਨ ਪਹਿਲਾਂ ਹਲੇ ਆਪਣੇ ਬੱਚੇ ਨੂੰ ਭੇਜਿਆ ਸੀ ਰਿਪੋਰਟ ਦੇਖੋ ਉੱਥੇ ਜਿਹੜੀ ਸਰਕਾਰ ਇਸ ਸਮੇਂ ਅਮਰੀਕਾ ਦੇ ਵਿੱਚ ਆਈ ਹੈ ਉਹ ਸਰਕਾਰ ਪਲਟਾ ਹੋਇਆ ਹੁਣ ਉੱਥੇ ਟਰੰਪ ਆ ਇਹ ਨੇ ਨਵੇਂ ਜਿਹੇ ਰਾਸ਼ਟਰਪਤੀ ਨੇ ਉਹ ਕਿਸ ਤਰ੍ਹਾਂ ਦੇ ਰਿਫਾਰਮਸ ਲੈ ਆ ਰਹੇ ਨੇ ਕਿਸ ਤਰ੍ਹਾਂ ਦੀ ਜਿਹੜੀ ਕਿ ਚੇਂਜਸ ਲੈ ਕੇ ਆ ਰਹੇ ਨੇ ਦੇਸ਼ ਦੇ ਕਾਨੂੰਨ ਦੇ ਵਿੱਚ ਮਤਲਬ ਕਿ ਜੇ ਇਸ ਤਰੀਕੇ ਨਾਲ ਮਤਲਬ ਕਿ ਉਹ ਆਪਣਾ ਰਵਈਆ ਰੱਖਣਗੇ ਤਾਂ ਮਤਲਬ ਜਿਹੜੇ ਬੱਚੇ ਰੋਜ਼ਗਾਰ ਕਰਨ ਲਈ ਗਏ ਨਹੀਂ ਤਾਂ ਫਿਰ ਉਹਨਾਂ ਦਾ ਤਾਂ ਬਹੁਤ ਔਖਾ ਹੋ ਜੀ। ਜੋ ਇਹ ਚੰਗੀ ਗੱਲ ਨਹੀਂ ਕੀਤੀ ਉਹਨਾਂ ਨੇ ਤਾਂ ਉਹਨਾਂ ਨੂੰ ਇਹ ਲੱਗਦਾ ਸੀ ਜਿਹੜੇ ਬੱਚੇ ਉੱਥੇ ਚਲੇ ਗਏ ਉਹਨਾਂ ਨੂੰ ਪੈਨਲਟੀ ਲਾਉਣ ਦੇ ਕੋਈ ਆਪਣਾ ਉਹਨਾਂ ਨੂੰ ਕੋਈ ਹੋਰ ਪ੍ਰੋਸੀਜਰ ਪਾ ਕੇ ਉਹਨਾਂ ਨੂੰ ਕਿਤੇ ਕਰਨਾ ਚਾਹੀਦਾ ਸੀ ਨਾ ਕਿ ਇਹਨਾਂ ਨੂੰ ਰਿਪੋਰਟ ਤੇ ਕਹਿਤੀ ਗਈ ਉਹਨਾਂ ਦੇ ਵਿੱਚ ਦੇਖੋ ਗੱਲ ਐਦਾ ਹੁਣ ਆਏ ਨੇ ਹਜੇ ਪਹਿਲਾਂ ਉਸ ਤੋਂ ਬਾਅਦ ਤੋਂ ਹਲੇ ਖਰਤਾ ਬਿਲਕੁਲ ਬਹੁਤ ਸੱਭਦਰੀ ਗੱਲ ਐ ਕਾਜੀ ਗੱਲ ਹਲੇ ਇਹਦੇ ਵਾਰਤ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਤੀ ਕੁਝ ਬਸ ਪਾਉਂਦੇ ਉਹ ਨਹੀਂ ਨਹੀਂ ਲਿਖਣ ਦੇ ਬੈਠਣ ਉਹ ਜਿਹੜਾ ਪੇਪਰਾਂ ਦੇ ਦਿੰਦੇ ਉਹਨਾਂ ਦਾ ਨਾਮ ਵੀ ਕਹਿੰਦੇ ਦੇਖੋ ਇਹ ਤਾਨਾਸ਼ਾਹ ਸਰਕਾਰ ਐ ਬੀਜੇਪੀ ਜਿਹੜੀ ਭਾਰਤ ਦੇ ਅੰਦਰ ਚੰਦ ਰਹੇਗੀ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਦੇਖਿਆ ਕਿ ਪਹਿਲਾਂ ਤਾਂ ਧਰਮ ਦੇ ਨਾਂ ਤੇ ਵੰਡੀਆਂ ਪਾ ਰਹੀ ਹੈ ਸਰਕਾਰ ਲੀਡਰ ਉਹ ਹੁੰਦੇ ਨਹੀਂ ਲੀਡਰ ਸਮਾਜ ਦੇ ਵਿੱਚ ਉਹ ਹੋਣਾ ਚਾਹੀਦਾ ਸਰਕਾਰ ਉਹ ਹੋਣੀ ਚਾਹੀਦੀ ਹੈ ਜਿਹੜੀ ਸਾਰੇ ਧਰਮਾਂ ਨੂੰ ਸਾਰੇ ਮਜ਼ਬਾਂ ਨੂੰ ਇੱਕ ਕਰੇ ਉਹਨਾਂ ਦੇ ਜਿਹੜੇ ਪਾੜੇ ਨੇ ਖਤਮ ਕਰੇ ਤੇ ਕਿਹੜੀ ਤਾਨਾਸ਼ਾਹ ਸਰਕਾਰ ਆ ਜਿਹੜਾ ਪਾੜਾ ਪਾ ਰਹੀ ਹੈ ਉਲਟਾ ਆਪਸ ਦੇ ਵਿੱਚ ਪਰੇਖਣ ਕ੍ਰੀਏਟ ਕਰ ਰਹੀ ਹੈ ਫਿਰ ਦੂਜੀ ਗੱਲ ਅਸੀਂ ਸਤਾ ਦੀ ਕਿਹੜੀ ਭੁੱਖ ਹੋ ਗਈ ਇਹ ਨਹੀਂ ਸਮਝ ਆ ਰਿਹਾ ਕਿ ਪੈਸੇ ਦੇ ਕੇ ਉਂਗਲੀਆਂ ਦੇ ਉੱਤੇ ਪਹਿਲਾਂ ਹੀ ਜਾਨੀ ਕਿ ਮੋਹਰਾ ਲਾਇਆ ਜਾ ਰਹੀਆਂ ਨੇ ਸ਼ਾਇਦ ਆਈ ਜਾ ਰਹੀ ਹੈ ਫਿਰ ਅਸ਼ਰੇ ਆਮ ਬੀਜੇਪੀ ਦੇ ਜਿਹੜੇ ਬੰਦੇ ਨੇ ਉੱਚ ਘਰਾਂ ਦੇ ਵਿੱਚ ਬੁਲਾ ਕੇ ਪੈਸਾ ਡਿਸਟ੍ਰੀਬਿਊਟ ਕਰ ਰਹੇ ਨੇ ਔਰ ਇਲੈਕਸ਼ਨ ਕਮਿਸ਼ਨ ਮੂਕ ਦਰਸ਼ਕ ਬਣ ਕੇ ਬੈਠਿਆ ਕੁਝ ਵੀ ਨਹੀਂ ਕਰ ਰਿਹਾ ਪੁਲਿਸ ਉਥੇ ਦੀ ਮਤਲਬ ਕਿ ਉਹਨਾਂ ਦੇ ਹੱਥ ਵੀ ਕਟ ਪੁਤਲੀ ਬਣੀ ਬੈਠੀ ਦੀ ਹੈ ਪੁਲਿਸ ਕੋਲ ਖੜੀ ਹੈ ਗੁੰਡਾਗਰਦੀ ਹੋ ਰਹੀ ਹੈ ਕਾਗਜ਼ਾਂ ਚ ਲਪੇਟ ਲਪੇਟ ਕੇ ਵੋਟਰਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ ਔਰ ਕਿਹਾ ਜਾ ਰਿਹਾ ਵੀ ਅੰਦਰ ਜਾਓ ਈਵਨ ਦਾ ਇੱਕ ਕੇਸ ਤਾਂ ਆ ਹੀ ਜਾਇਆ ਇੱਕ ਵੀਡੀਓ ਆ ਗਈ ਜਿਹਦੇ ਚ ਅੰਦਰ ਪੁਲਿਸ ਵਾਲੇ ਨੇ ਖੁਦਾਂ ਉਂਗਲੀ ਫੜ ਕੇ ਵੋਟ ਪਾਈ ਮਤਲਬ ਇਹ ਕਿਤਨੂ ਤੁਰਪਿਆ ਦੇਸ਼ ਐ ਐਸੀ ਤਾਨਾਸ਼ਾਹੀ ਕਦੇ ਜ਼ਿੰਦਗੀ ਚ ਨਹੀਂ ਹੁੰਦੀ ਦੇਖੀ ਸੋ ਹਾਰ ਜਿੱਤਾਂ ਇੱਕ ਬਣੀਆਂ ਹੋਈ ਇਹ ਕਿਸੇ ਸਟੇਟ 'ਚ ਕਿਸੇ ਸਰਕਾਰ ਦਾ ਆ ਜਾਣਾ ਚਲੇ ਜਾਣਾ ਇਹ ਗੱਲਾਂ ਇੱਕ ਬਾਤ ਨਹੀਂ ਆ ਪਰ ਐਡੀ ਤਾਨਾ ਛਾਹੀ ਨਹੀਂ ਹੋਈ ਕਿ ਇਹ ਦੀ ਇਹ ਸਤਾਨਾ ਛਾਹੀਦਾ ਸੀ ਸਖਤ ਟਕਰਾਅ ਦੇ ਵਿੱਚ ਬਿਰੋਕ੍ਰਾਟਿਕ ਲੋਕ ਪਿੰਡ ਦੀ ਜਗ੍ਹਾ ਤੇ ਸਟੈਂਡਪੀਅਰ ਸੈਕਟਰੀ ਨੂੰ ਕਿ ਸੌਮਨਾ ਮੈਂ ਪਿਆਰ ਜਿਹੜੀ ਕਿੱਤੀ ਹੈ ਜਿਹੜੀ ਕਰ ਰਹੀ ਹੈ ਇਹਦੇ ਬਾਰੇ ਟਿਕੋ ਤੁਹਾਨੂੰ ਵੈਸੇ ਤਾਂ ਜ਼ਿਆਦਾ ਕਿ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹ ਦੱਸ ਸਕਦੇ ਨੇ ਕਿ ਇਹ ਮੇਰਾ ਅਵਨੀ ਉਹ ਪ੍ਰੋਰੋਗੇਟਿਵ ਨਹੀਂ ਇਹਦੇ ਪਰ ਫਿਰ ਵੀ ਕਿਸਾਨਾਂ ਦੇ ਨਾਲ ਮੈਂ ਇੰਨੀ ਗੱਲ ਕਹੀਂ ਚਾਹਾਂਗਾ ਜੋ ਕੇਂਦਰ ਦਾ ਰਵਈਆ ਤੇ ਬਹੁਤ ਵਧੀਆ ਨਹੀਂ ਹੈ ਤੇ ਤੁਸੀਂ ਦੇਖੋ ਇਹਨਾਂ ਨੇ ਜਦੋਂ ਇਹ ਤਿੰਨ ਕਾਲੇ ਕਾਨੂੰਨ ਲਿਆਂਦੇ ਉਹਨਾਂ ਦੇ ਖਿਲਾਫ ਡੇਢ ਸਾਲ ਸੰਘਰਸ਼ ਕੀਤਾ ਸਾਡੇ ਕਿਸਾਨਾਂ ਨੇ ਕਿਸਾਨਾਂ ਨੇ ਸੰਘਰਸ਼ ਕੀਤਾ ਸੰਘਰਸ਼ ਕਰਨ ਤੋਂ ਬਾਅਦ ਉਹ ਉਹ ਤਿੰਨ ਕਾਲੇ ਕਾਨੂੰਨ ਇਹਨਾਂ ਨੇ ਕਿਹਾ ਜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਮੋਦੀ ਸਾਹਿਬ ਲਾਈਨ ਤੇ ਆਂਦੇ ਨੇ ਕਹਿੰਦੇ ਨੇ ਜੀ ਅਸੀਂ ਇਹ ਤਿੰਨ ਕਾਲੇ ਕਾਨੂੰਨ ਨੇ ਜਿਹੜੇ ਵਾਪਸ ਲੈ ਤੇ ਆਟੋਵਾਚੋਂ ਵਾਪਸ ਲੈ ਲੇ ਤੇ ਕਿਸਾਨ ਸਾਡੇ ਬੜੇ ਸੱਚੇ ਸਮਝਦਾਰ ਸੀ ਉਹ ਕਹਿੰਦੇ ਵੀ ਅਸੀਂ ਇਦਾਂ ਇਹ ਦਿੱਤੇ ਨਹੀਂ ਮੰਨਦੇ ਇਹਨੂੰ ਲਿਆ ਕੇ ਤੁਸੀਂ ਉਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਿਆ ਕੇ ਇਹਨੂੰ ਤੁਸੀਂ ਰੱਦ ਕਰੋ ਉਹਨਾਂ ਨੇ ਪਾਰਲੀਮੈਂਟ ਚ ਲਿਆਂਦੇ ਦੀ ਤੇ ਰੱਦ ਕਰਦੇ ਰੱਦ ਕਰਨ ਤੋਂ ਬਾਅਦ ਇੱਕ ਫਾਈਨਲ ਨੋਟੀਫਿਕੇਸ਼ਨ ਜਾਰੀ ਹੋਣਾ ਹੁੰਦਾ ਹੈ ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਜਾਰੀ ਤੁਸੀਂ ਦੇਖੋ ਵੀ ਸਾਈਨ ਕਰਵਾਉਣ ਤੋਂ ਬਾਅਦ ਨੋਟੀਫਿਕੇਸ਼ਨ ਹੀ ਨਹੀਂ ਜਾਰੀ ਕੀਤਾ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਜਾਰੀ ਕੀਤਾ ਇਟ ਮੀਨਸ ਥੋੜੀ ਜਿਹੜੀ ਇੰਟੈਂਸ਼ਨ ਹੈ ਉਹ ਟੋਟਲੀ ਇਹਦਾ ਮਤਲਬ ਬੈਡ ਇੰਟੈਂਸ਼ਨ ਹੈ ਨਾ ਤੁਸੀਂ ਚਾਹਦੇ ਹੀ ਨਹੀਂ ਦੇਸ਼ ਦੀ ਕਿਸਾਨੀ ਨੂੰ ਮਤਲਬ ਕਿ ਰਾਹਤ ਵੀ ਸਾਹ ਦੇ ਤੋ ਇਸ ਕਰਕੇ ਇਹ ਜਿਹੜੀਆਂ ਚਤਰਾਈਆਂ ਨੇ ਇਹ ਯਾਦ ਦੇ ਚਲਦੀਆਂ ਨਹੀਂ ਹੁੰਦੀਆਂ ਸੋ ਇਹ ਜਿਹੜੀਆਂ ਚਤਰਾਈਆਂ ਮਾਰੀਆਂ ਨੇ ਇਹ ਕੇਂਦਰ ਸਰਕਾਰ ਨੂੰ ਉਹ ਗੱਲਾਂ ਚੋਭਾ ਨਹੀਂ ਇੱਕ ਕੱਲ ਕੋਤੇ ਇਹ ਕਿਸਾਨ ਜਿੱਤਾ ਕੀ ਕਾਰਵਾਈ ਹੋਈ ਕੱਲ ਅਚਨ ਤੇ ਮੈਂ ਵੀਡੀਓ ਆਫਿਸ ਨਾਬਾ ਦੇ ਵਿੱਚ ਗਿਆ ਜੀ ਮੈਂ ਦੇਖਿਆ ਕਿ ਉੱਤੇ ਬਹੁਤ ਸਾਰੇ ਜਿਹੜੇ ਅਫਸਰ ਸਰਵਾਨ ਸੀਗੇ ਉਹ ਫਟਨੇ ਸੀਟਾ ਦੇ ਨਹੀਂ ਸੀਗੇ ਮੈਂ ਆਪਣੇ ਬੇਸ ਦੇ ਲਾਈਬ ਵੀ ਪਾਇਆ ਤੁਸੀਂ ਮੀਡੀਆ ਦੇ ਵਿੱਚ ਇੱਕ ਰਿਪੋਰਟ ਦੇਖੀ ਐ ਤੇ ਮੈਂ ਤੁਰੰਤ ਬਾਅਦ ਉਹਦਾ ਲਿੰਕ ਜਿਹੜਾ ਹੈ ਜੀ ਮંત્રી ਸਾਹਿਬ ਸਾਡੇ ਤੱਕ ਵੀ ਸੰਸਾਦ ਪੰਚਾਇਤ ਮੰਤਰੀ ਇਹਨਾਂ ਨੂੰ ਭੇਜਿਆ ਤੇ ਗੱਲ ਵੀ ਕੀਤੀ ਔਰ ਅੱਜ ਇੱਕ ਵਿਆਹ ਸਮਾਗਮ ਦੇ ਵਿੱਚ ਆਏ ਸੀਗੇ ਤੇ ਮੈਨੂੰ ਫੋਨ ਆਇਆ ਤੇ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਮਿਲ ਕੇ ਔਰ ਮੰਤਰੀ ਸਾਹਿਬ ਨੇ ਸਪਸ਼ਟ ਔਰ ਸਾਫ਼ ਕਿਹਾ ਕਿ ਜਿਹੜੇ ਪੰਜਾਬ ਦੇ ਲੋਕ ਨੇ ਚਾਹੇ ਉਹ ਨਾਭਾ ਦੇ ਨੇ ਜਾਂ ਪੰਜਾਬ ਦੇ ਅਲੱਗ-ਅਲੱਗ ਸਾਰੇ ਕਾਨਫਰੰਸ ਕਾਨਫਰੰਸ ਦੇ ਲੋਕ ਨੇ ਉਹਨਾਂ ਦੇ ਕੰਮ ਕਰਨਾ ਆਫੀਸਰ ਸਾਹਿਬਾਨ ਦੀ ਜ਼ਿੰਮੇਵਾਰੀ ਬਣਦੀ ਐ ਆਫੀਸਰ ਸਾਹਿਬਾਨ ਸਰਕਾਰ ਦਾ ਇੱਕ ਹਿੱ ਅਗਰ ਲੋਕਾਂ ਦੇ ਕੰਮ ਨਹੀਂ ਹੋਣਗੇ ਤਾਂ ਲੋਕ ਫੈਡ ਅਪ ਹੋਣਗੇ ਉਹਨਾਂ ਦੇ ਘੇੜੇ ਤੇ ਘੇੜਾ ਵੱਜੂਗਾ ਤਾਂ ਤਾਂ ਨੁਕਸਾਨ ਜਿਹੜਾ ਲੋਕਾਂ ਦਾ ਵੀ ਆ ਔਰ ਸਰਕਾਰ ਦੀ ਵੀ 네ਗੇਟਿਵਿਟੀ ਆ ਜੀ ਸੋ ਅੱਜ ਮੰਤਰੀ ਸਾਹਿਬ ਨੇ ਬੜਾ ਸੰਗੀਨ ਜਿਹੜਾ ਹੈ ਜਿਹਦੇ ਤੇ ਕਾਰਵਾਈ ਦਾ ਜਿਹੜਾ ਸੰਦੇਸ਼ ਦਿੱਤਾ ਕਿ ਅਗਰ ਕੋਈ ਗਲਤ ਪਾਇਆ ਗਿਆ ਤਾਂ ਉਸੇ ਸਖਤ ਕਾਰਵਾਈ ਹੋਊਗੀ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਮੈਂ ਨਾਬਾਹ ਦਾ ਜਿੰਨਾ ਸਟਾਫ ਹੈ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੀ ਜਿਹੜੀ ਰਿਸਪੈਕਟ ਆ ਉਹ ਤੁਹਾਡੇ ਹੱਥ ਦੇ ਵਿੱਚ ਹੈ ਤੁਹਾਡੀ ਰਿਸਪੈਕਟ ਸਾਡੇ ਹੱਥ ਦੇ ਵਿੱਚ ਆਪਾਂ ਮਿਲ ਕੇ ਕਿਉਂ ਨਾ ਲੋਕਾਂ ਦੇ ਕੰਮ ਕਰੀਏ ਕਿਉਂ ਨਾ ਆਪਾਂ ਜਿਹੜੇ ਲੋਕ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਇਹਨਾਂ ਨੂੰ ਸੈਟਲੋ ਕਾਉਂਦੇ ਨੇ ਤੁਹਾਡੇ ਕੋਲੇ ਕੁੜੇ ਕੰਮ ਲੈਂਡ ਦੱਸਦੇ ਉਹਨਾਂ ਦੇ ਕੰਮ ਕੀਤੇ ਜਾਣ ਔਰ ਅਗਰ ਇਸ ਤੋਂ ਬਾਅਦ ਵੀ ਅਗਰ ਜਿਹੜਾ ਕਿਤੇ ਕੋਈ ਕਮੀ ਪੇਸ਼ੀ ਪਾਈ ਗਈ ਤਾਂ ਫਿਰ ਮંત્રી ਸਾਹਿਬ ਪਰ ਮੈਂ ਮੁੱਖ ਮੰਤਰੀ 50 ਸਰਦਾਰ ਭਗਤ ਮਾਨਜੀਤ ਨੂੰ ਵੀ ਬੇਨਤੀ ਕਰਦਾ ਮંત્રી ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਫਿਰ ਸਖਤੋ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ